ਸਤਨਾਮ ਸ੍ਰੀ ਵਾਖੂਰੂ ਸਾਹਿਬ ਜੀ ਰਹਿਰਾਸ ਸਾਹਿਬ ਸਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੋਂ ਕਰੀ ਨਾ ਹੋ ਬਲੇ ਹਾਰੇ ਕੁਦਰਤ ਵਸਿਆ ਤੇਰਾ ਆਤਮਾ ਨਾ ਜਾਏ ਲਖਿਆ ਰਹਾ ਜਾਤ ਮੈਂ ਜੋਤ ਜੋਤ ਮੈਂ ਜਾਂਤਾ ਅਕਲ ਕਲਾ ਪਰਪੂਰ ਰਹਿਆ ਉਹ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀ ਤੀ ਸੋ ਪਾਰ ਖਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾ ਸਤ ਗੁਰ ਪ੍ਰਸਾਦ ਸੋ ਦਰ ਤੇਰਾ ਕੇ ਹਾ ਸੋ ਕਰ ਕੇ ਹਾ ਜਿਤ ਬੈ ਸਰਬ ਸਮਾਲ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਨ ਹਾਰ ਕੇਤੇ ਤੇਰੇ ਰਾਗ ਪਰੀ ਸਿਉ ਕਹੀਏ ਕੇਤੇ ਤੇਰੇ ਗਾਵਨ ਹਾਰ ਗਾਵਨ ਤੁਦ ਨੂੰ ਪਵਨ ਪਾਣੀ ਬੈ ਸੰਕਰ ਗਾਵੇ ਰਾਜਾ ਕਰਨ ਦੁਆਰੇ ਗਾਵਨ ਤੁਦ ਨੂੰ ਚੇਤ ਗੁਪਤ ਲਿਖ ਜਾਣ ਲਿਖ ਲਿਖ ਤਰਮ ਵਿਚਾਰ गावन तुधनो ईसर ब्रह्मा देवी सोहन तेरे सदा सवारी गावन तुधनो इंद्रेंद्र आसन बैठे देवतियांदरि नाम आले गावन तुधनो सिद्ध समाधि अंदर गावन तुधनो साध बिचारी गावन तुधनो जती सती संतोषी ਕਾਵਨ ਤੁਦਨੋ ਵੀਰ ਕਰਾਰੇ ਕਾਵਨ ਤੁਦਨੋ ਪੰਡਤ ਪੜਨੁ ਰਖੀ ਸਰ ਜੁਗ ਜੁਗ ਵੇਦਾਨਾ ਲੀ ਕਾਵਨ ਤੁਧਨੋ ਮੋਹਣਿਆ ਮਨਮੋਹਨ ਸੁਰਦ ਮਚ ਫਿਆਲੀ ਲੀ ਕਾਵਨ ਤੁਧਨੋ ਰਤਨੋ ਪਾਏ ਤੇਰੇ ਅਟਕ ਸਤ ਕੀ ਰਤਨਾ गावਨ ਤੁਦਨੋ ਜੋਦ ਮਹਾ ਬਲ ਸੂਰਾ ਕਾਵਨ ਤੁਦਨੋ ਖਾੜੀ ਚਾਰੀ ਗਾਵਨ ਤੁਦਨੋ ਖੰਡ ਮੰਡਲ ਬਹਿ ਮੰਡਲ ਕਰ ਕਰ ਰੱਖੀ ਤੇਰੀ ਤਾਰੇ ਸੇ ਤੁਦਨੋ ਗਾਵਨ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਸੇ ਤੇ ਤੁਦਨੋ ਗਾਵ ਸੇਵਾ ਚਿਤਨਾ ਵਾਹ ਤਨੇ ਨਾਨਕ ਕਿਆ ਵਿਚਾਰ ਸੋਏ ਸੋਏ ਸਦਾ ਸਚ ਸਾਹਿਬ ਸੱਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨੇ ਰਚਾਇ ਰੰਗੇ ਰੰਗੇ ਪਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਇ ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਦੀ ਬੜਾਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਏ ਸੋ ਪਾਤ ਸ਼ਾਹੋ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਆਸਾ ਮਹੱਲਾ ਪਹਿਲਾ ਸੁਣ ਬਟਾਇਆ ਖੈ ਸਭ ਕੋਈ ਕੀ ਵਦ ਬਟਾਈਂ ਆਹੋਈ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਵਾਲੀ ਤੇਰੀ ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੀਤਾ ਕੀ ਵਡਚੀਰਾ ਰਹਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀ ਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣੀ ਨਾ ਜਾਏ ਤੇਰੀ ਥਿਲ ਵੜਿਆਏ ਸਭ ਸਤ ਸਭ ਤਪ ਸਭ ਚੰਗੀਆਂ ਸਿਧਾਂਪੁਰ ਖਾਨ ਕੀਆ ਵੜਿਆਏ ਉਦਮਣ ਸਿੱਧੇ ਕਿ ਨੈ ਨ ਪਾਇਆ ਕਰਮ ਮਿਲੈ ਨਾ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਖਤੀ ਅਗੇ ਤੇਰੇ ਪੰਹਾਰਾ ਜਿਸ ਤੂੰ ਦੇਹਤ ਸੈ ਕਿਆ ਚਾਰਾ ਨਾਨਕ ਸੱਚ ਸਵਾਰੰਹਾਰਾ ਆਸਾ ਮਹਲਾ ਪਹਿਲਾ ਆਖਾਂ ਜੀ ਵਾਂ ਵਿਸਰੇ ਮਰ ਜਾਵਾਂ ਆਖਣਿਓ ਖਾ ਸੱਚਾ ਨਾ साचे नाम की लागे ऊख उतूख है, है खाए चली है भूखे सोख विसरे मेरी माए साचा साहिब साचे, साचे नाम के तिल बड आई आंख के कीमत नहीं पायी जैसा मिलके आखण पाहे वटा ना होवे काट ना जाय ਨਾਉ ਹੋ ਮਰੇ ਨਾ ਹੋਵੇ ਸੋਗ ਦੀਂਦਾ ਰਹੇ ਨਚੁਕੇ ਕੋ ਕੋ ਇਹ ਹੋਰ ਨਹੀਂ ਕੋਈ ਨਾ ਕੋ ਹੋਵਾ ਨਾ ਕੋ ਹੋਵੇ ਜੇ ਵੜਿਆ ਤੇ ਵੜ ਤੇਰੀ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਤੇ ਕਸਮ ਦੇ ਸਾਰੇ ਤੇ ਕਮ ਜਾਤ ਨਾਮਕ ਨਾਮ ਹੈ ਬਾਦ ਸੁਣਾ ਤੇ ਰਾਗ ਗੂਜਰੀ ਮਹੱਲਾ ਚੌਥਾ ਹਰ ਕੇ ਜਨ ਸਤ ਗੁਰ ਸਤ ਪੁਰ ਖਾ ਬਿਨੋ ਕਰੋ ਗੁਰ ਕਾਸੇ ਹਮ ਕੀ ਰੇ ਕਿਰਮ ਸਤ ਪੁਰ ਸਰਣਾਈ ਕਰ ਦਿਆ ਨਾਮ ਪਰਗਾਸੇ ਮੇਰੇ ਮੀਤ ਗੁਰ ਦੇਵ ਮੋ ਕੋ RAM ਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤਮਰੀ ਰਹਿ ਰਾਸ ਰਹਾ हरजन के वडपाग बडेरे ज हर हर सरदा हर प्यास हर हर नाम में लै तृपता सन संगत गुण परिगासी जिन हर, हर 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 रस नाम ना पाया ते आग दीन जम पासी जो सतगुरु शरण संगत नहीं आए त्रिग जीवे ਰਿਗ ਜੀਵਾ ਜਨ ਹਰ ਜਨ ਸਤ ਗੁਰ ਸੰਗਤ ਪਾਇ ਧੰ ਤਨ ਸਤ ਸੰਗਤ ਜਿਤ ਹਰ ਰਸ ਪਾਇ ਮਿਲ ਜਨ ਨਾਨਕੀ ਨਾਮ ਵਰਗਾਰਦਾ ਰਾਗ ਗੂਜਰੀ ਮਹੱਲਾ 5ਵਾਂ ਹਾਇਰੇ ਮਨ ਚਿਤ ਵੈ ਉਦਮ ਜਾ ਹਰ ਹਰ ਜੀਉ ਪਰਿਆ ਸੈਲ ਪੱਥਰ ਮੈਂ ਜੰਤ ਪਾਇਤਾ ਤਰੀ ਜਿ ਤ ਆ ਗਏ ਕਰ ਤਰੀਆ ਮੇਰੇ ਮਾਥੋ ਜੀ ਸਤ ਸੰਗਤ ਮਿਲੇ ਸੋ ਤਰੀਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੋ ਕੇ ਕਾਸ਼ਟ ਹਰਿਆ ਰਹਾ ਹੋ ਜੀ पिता लोक सुत बनता कोए ना किसकी दरिया सिर सिर रिझक संभाहे ठाकुर काहे मन को करिया उड़े उड़े आ वैसे को सांत पछ बचरे छरेया इन कवन खिलावे कवन चुगावे मन में सुमिरन करिया ਸਬਨੇ ਧਾਨ ਦਾ ਸੇ ਅਸ਼ਟ ਸਿਧਾਨ ਠਾਕੁਰ ਕਰਤਲ ਕਰਿਆ ਜਨਾਨਨਕ ਬਲ ਬਲ ਸਦ ਬਲ ਜਾਈਏ ਤੇਰਾ ਮੁਕਰ ਨਾ ਪਾਰਾ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇਕੋ ਅੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਕੋਰਖ ਨਿਰੰਜਨ ਹਰ ਅਗਮ ਅਗਮ ਪਰਦਾ ਸਭ ਤਿਆਵੇਂ ਸਭ ਤਿਆਵੇਂ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਹਾਰੇ ਜੀ ਤੁਜੀਆ ਕਾ ਦਾਤਾ ਹਰ ਤਿਆਵੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਮਤ ਜਨ ਤੇ ਵਿਚਾਰੂ ਹੂ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋ ਉਪਰਕ ਸਮਾਣਾ ਇਕਤਾ ਤੇ ਇਕ ਪੇਖਾਰੇ ਜੀ ਸਭ ਤੇਰੇ ਚੋ ਜਬਦਾਨੂ ਮਾ ਪੇ ਦਾਤਾ ਆਪੇ ਉਗਤਾ ਜੀ ਤੁਦ ਬਿਨੇ ਅਵਰ ਨਾ ਜਾਣਾ ਪਾਰਵੰ ਬੇਅੰਤ ਬੇਅੰਤ ਜੀ ਤੇਰੇ ਕੀ ਗੁਣ ਆਖ ਵਖਾਣਾ ਜੋ ਸੇਵੈ ਜੋ ਸੇਵੈ ਤੁਦ ਜੀ ਜਨ ਨਾਮਕ ਤਿਨ ਕੁਰਬਾਨ ਹਰ ਤਿਆਵੇਂ ਹਰ ਤਿਆਵੇਂ ਤੁਦ ਜੀ ਸੇ ਜਨ ਜੁਗ ਮੈਂ ਸੁਖ ਵਾਸੀ 세 ਮੁਕਤ 세 ਮੁਕਤ ਪਾਏ ਜਿਨ ਹਰ ਧਿਆਆ ਜੀ ਦਿਨ ਟੂਟੀ ਜੰਤ ਕੀ ਫਾਸੀ ਜਿਨ ਨਿਰਪਉ ਜਿਨ ਹਰ ਨਿਰਪਉ ਧਿਆਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵ ਆਜਿਨ ਸੇਵ ਅਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ 세탄 세탄 진하르 탸아지 잔 나나크 틴 발자시 테레 파갓 테리 파갓 판하르지 파레 베안트 데안타 테레 파갓 테레 파갓 살라한 투지 하르 아넥 아넥 아난타 ਤੇਰੇ ਅਨੇਕ ਤੇਰੇ ਅਨੇਕ ਕਰੇ ਹਰ ਪੂਜਾ ਜੀ ਤਪ ਤਾਪਹਿ ਜਪਹਿ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸਿੰਬਤ ਸਾਸਤ ਜੀ ਕਰ ਕਰਿਆ ਖਟ ਕਰਮ ਕਰਮਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇਂ ਮੇਰੇ ਹਰ ਭਗਵੰਤਾ ਤੂੰ ਆਦਪੁਰਖ ਅਪਰੰਪਰ ਕਰਤਾ ਜੀ ਖੁਦ ਜੀਵੜ ਅਬਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਮੇਕੋ ਜੀ ਤੂੰ ਨੇ ਚਲ ਕਰਤਾ ਸੋ ਤੁਦੇ ਆਪੇ ਪਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੁਦਿਆ ਪੇ ਸਿਸ਼ਟ ਸਭ ਉਪਾਈ ਜੀ ਤੁਦਿਆ ਪੇ ਸਿਰਜ ਸਭ ਕੋ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਬਸੇ ਤਾ ਜਾਣੋ ਆਸਾ ਮਹਿਲਾ ਚੌਥਾ ਤੂੰ ਕਰਤਾ ਸਚਿਆਰ ਮਹੰਦਾ ਸਾਈ ਜੋ ਤੋ ਪਾਵੇ ਸੋ ਹੀ ਤਿਸ ਜੋ ਤੂੰ ਦੇ ਸੋ ਹੀ ਹੋ ਆਈ ਰਹਾ ਸਭ ਤੇਰੀ ਤੂੰ ਸਭਨੀ ਤੇ ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਥਾ ਮਨੁਖ ਗਵਾਇ ਤੁਦੇ ਆਪ ਵਿਚੋੜਿਆ ਆਪ ਮਿਲਾਇ ਤੂੰ ਦਰਿਆਓ ਸਭ ਤੁਝ ਹੀ ਮਾਹੀ ਕੁੱਛ ਬਿਨ ਬੁਝਾ ਕੋਈ ਨਹੀਂ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੋੜਿਆ ਸੰਜੋਗੀ ਮੇ ਜਿਸ ਨੂੰ ਤੂੰ ਜਾਣਾਈ ਸੋਏ ਜਨ ਜਾਣੇ ਹਰ ਕੁਨ ਸਾਤੇ ਹੀ ਆਖਂਗ ਜਿਨ ਹਰ ਸੇਬ ਆ ਤਿੰ ਸੁਖ ਪਾਇਆ ਸਹਿਜੀ ਵੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿਨ ਬੂਝਾ ਆਵਰ ਨਾਮ ਕੋ ਤੂੰ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜੈ ਈਲ ਨਿਵਾਸਾ ਪਾਣੀ ਪਾਵਕ ਤਿਨ ਹੈ ਪੰਕਜ ਮੋਹ ਪਗ ਨਹੀ ਚੱਲ ਹਮ ਦਿਖਾਤੇ ਤੂ ਵੀ ਲੈ ਮਨ ਇੱਕ ਨਚੇਤ ਸੁਮੂਡ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਥਾ ਜਨ ਭਯਾ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਹੀਂ ਵੇਸਰਿਆ ਆਸਾ ਮਹੱਲਾ ਪੰਜਵਾ ਪਈ ਪ੍ਰਾਪਤ ਮਾਨੁ ਕੋ ਦੇਹਰੀਆ ਗੋਬਿੰਦ ਮਿਲਣ ਕੀ ਤੇ ਤੇਰੀ ਬਰੀਆ ਅਵਰ ਕਾਜ ਤੇਰਾ ਕਿ ਤੈ ਨਾ ਕਾਮਿਲ ਸਾਧ ਸੰਗਤ ਅਜ ਕੇਵਲ ਨਾ ਸਰਨ ਜਾਮ ਲਾਗ ਫਬਜ ਤਰਨ ਕੇ ਜਨਮ ਰਥਾ ਜਾਤ ਰੰਗ ਮਾਰਾ ਕਹਿ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਥ ਨਾ ਜਾਣਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮ ਸਰਨ ਪਰੇ ਕੀ ਰਾਖੋ ਸਰਮਾ ਇਕੋ ਅੰਤਾ ਸ੍ਰੀ ਵਾਰ ਕੁਰਜੀ ਕੀ ਫਤੇ ਪਾਤਸ਼ਾਹੀ ਦਸਵੀਂ ਕਬੇ ਉਹ ਬਾਤ ਬੇਨਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰ ਆਪਣਾ ਜਾਨ ਕਰੋ ਪਤ ਪਾ ਹਮਰੇ ਦੁਸ਼ਟ ਸਵੈ ਤੁਮ ਕਾਬ ਆਪ ਹੱਥ ਦੇ ਮੋਹੇ ਬਚਾਓ सुखी बसे मोरों परवान शिव को सिख सब है तरसाना मोर अच्छा निज करते करिए सब रण को आज संकरी पूर्ण होए हमारी आशा तोर भजन की रहे के आशा मैं छाड़ कोई अवर ना त्याऊं जो बचूं हूं सुतुमते पाऊं सेवक सिख हमारे तारि चुन चुन सत्र हमारे मार आप हाथ दे मुझे उबरी मरण काल का त्रास उबरी हो जो सदा हमारे पच्छा श्री अस्तुज जो करियो हो रक्षा राख ले हो मुहे राखन हार साहिब संत सहाय प्यार दीन बंध दुष्टन के हंता तुम हो पुरी चतुर दस काल पाए ब्रह्मा वप धरा काल पाए शिव जो भक्त करा काल पाए कर बिसं प्रकाश सतल काल का किया तमास जबन काल जोगी शिव की यो बेग राज ब्रह्मा धृत्य जबन काल सब लोक सवारन नमस्कार है आहि हमारा जबन काल सब जगत बनाय देव दंत जच्छन उप जाए आदंत वे तय अवतार सोए गुरु समझो हमारा नमस्कार से ही को हमारी सकल प्रजा जिन आप सवारी शिवकन को शिव गुण सुख दियो सत्र को पल मोबत कियो कट कट के अंतर की जान भले बुरे की पीर प ते कुंचर स्थूल सब पर कृपा दृष्ट कर फूल संतन दुख पाए ते दुखी सुख पाए साधु के सुखी एक एक की पीर पछाने पाट, कट, पाट, कट कट के पट पट की जान जब उद करख करा कर तारा प्रजा तर्त तब दे अपार जब या करख कर तो हो कब मै मिलते दे धर सब जेते बदन शिष्ट सबثار आपे आपनी बोझ पुचार तुम सब हि तेरत निरालम जानत वेद वेद हरि आलम धरम का निर्विकार निरलम्भू आदि अनिल अनादि असम्पे ताका मूड पुचारत तेत जहां को देव न पावत वेदा ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਏਦ ਨ ਜਾਣ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਮੈਂ ਤੇ ਆਪੇ ਆਪਨੀ ਬੁੱਧ ਹੈ ਜੇਤੀ ਪਰਮਤ ਪਿੰਨ ਪਿੰਨ ਤੁਹਿ ਤੇ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦ ਸਜਾ ਪਥਮ ਸੰਸਾਰ ਏਕ ਰੂਪ ਅਨੂਪ ਸਰੂਪਾ रंक भयो राव कहीं भूपा अंड जेर जेत जी जीनी जी उत पुज खान बहुर रच दीन कहूँ फूल राजा वै बैठा कहूं सिमट भयो शंकर की बैठा सगरी श्रेष्ठ दिखाए अचंभ आजुबा स्वरूप स्वयं अब रक्षा मेरे तुम करो सिखो बा असिक संघ दुष्ट जीते उठवतो तो पात सकल मले करो रण भक्त जे अस्तुज तव चरनी परिनके दुष्ट दुख त्वमरी औरक जवन पग परे तिहारिनके तुम संकट सब तारें जो कल को एक बात है ताके काल निकट नहीं है ਰੱਛਾ ਹੋਏ ਤਾਹੇ ਸਭ ਕਾ ਲਾ ਦੋਸਤ ਅਰੇ ਤਰਿੰ ਤਕਾਲਾ ਕਿਰਪਾ ਦ੍ਰਿਸ਼ ਅੰਜਾਹੇ ਨੇ ਹਰ ਹੋ ਤਾਕੇ ਤਾਪਿਤ ਨਕਮੋ ਘਰੇ ਰਿਤ ਸਿਧ ਕਰਮੋ ਸਭ ਹੋਈ ਦੋਸਤ ਛਾਛ ਵੈ ਸਕੇ ਨਾ ਹੋਈ ਇੱਕ ਵਾਰ ਦਿਨ ਤੋ ਮੈਂ ਸੰਭਰ ਕਾਲ ਫਾਸਤੇ ਤਾਹੀ ਬਾਲ ਜਿੰਨਰ ਨਾਮ ਤੇਹਾਰੋ ਕਾ ਹਰਗ ਦੁਸ਼ਟ ਦੋਖ ਤੇਰਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੇ ਲਹੂ ਉਬਾਰ ਸਰਬ ਠੌਰ ਮੋਹ ਹੋ ਸਹਾਇ ਦੁਸ਼ਟ ਦੋਖ ਤੇ ਲਹੂ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਮਾਫ ਕਰੇ ਨਹੀਂ ਆਨ ਰਾਮ ਰਹੀ ਪੁਰਾਨ ਕੁਰਾਨ अनकहै मत एक ना मानियो सिंदत शास्त्र वे सदब एक कहे हम एक ना जानियो श्री असमान कृपा तुम्हारी का मैं ना कहयो सब तोहे बखानियो दोरा सगल द्वार को छाड के गयो तोहारो द्वार बांध गए की लाज अस गोविंद दास तुहार राम कली मोहल्ला तीजा आनंद एको अंका सतगुरु प्रसाद अनंत पय मेरी माए सतगुरु ने पा सतगुरु ता पाया सहज से ती मन बजियां वाथा राग रतन परवार परियां शब्द गावनियां ਸਭ ਦੋ ਤਾ ਗਾ ਵੋ ਹਰੀ ਤੇਰਾ ਮਨ ਜਿਨੀ ਵਸਾ ਕਹਿ ਨਾਲ ਕੇ ਅਨੰਦ ਹੋਆ ਸਤੁਰੂ ਮੈਂ ਪਾਇਆ ਏ ਮਨ ਮੇਰੇ ਆਪ ਤੂੰ ਸਦਾ ਰਹੋ ਹਰ ਨਾਲ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭੇ ਸਾਰਨਾ نگے کار ہو کرے تیرا کارج سب سوار سب نا گلا سم رات سوامی سو کیوں من ہو وسا کہنا نانک مان میرے sada rohar naam saache saheba kya nahi karte ਕਰਤਾ ਤੇਰੇ ਸਭ ਕਿਛ ਹੈ ਜਿਸਨੇ ਹੈ ਸੁਪਾ ਸਦਾ ਸਿਖਤ ਸਲਾਹਾ ਤੇਰੀ ਨਾਮ ਮਨ ਵਸਾ ਗੋ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੀ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੀ ਸਾਚਾ ਨਾਮ ਮੇਰਾ ਆਪ ਸਾਚਾ ਨਾਮ ਆਥਾਰ ਮੇਰਾ ਜਿਨ ਕੋਖਾ ਸਭ ਗਵਾਨ ਕਰ ਸਾਥ ਸੁਖ ਮਨ ਆਏ ਵਸਿਆ ਜਿਨ ਇਛਾ ਸਭ ਪੁਜਾਈ ਸਦਾ ਕੁ르ਮਾਨ ਕਿਤਾ ਗੁਰੂ ਵੇਟੋਂ ਹਿਸਤੀ ਆਏ ਬੱਦਿਆ ਨਾ ਕਹਿ ਨਾਨਕ ਸੁਨੋ ਹੋ ਸੰਤੋ ਸ਼ਬਦ ਰੂਪੇ ਆ ਸਾਚਾ ਨਾਮ ਮੇਰਾ ਆਥਾ ਵਾਜੇ ਪੰਚ ਸਬਦ ਤਤ ਕਰ ਸਫਾਕ ਕਰ ਸਫਾਕ ਸਬਦ ਵਾਜੇ ਕਲਾ ਜਿਤ ਕਰ ਤਾਰ ਪੰਚ ਦੂਤ ਤੁਦ ਵਸ ਕੀਤੇ ਕਾਲ ਕੰਟ ਕੁਮਾਰੇ ਔਰ ਕਰਮ ਪਾਇਆ ਤੁਦ ਜਿਨ ਕੋ ਸੇਨਾਮ ਹਰ ਫੇਲਾ ਕਹਿ ਨਾਨਕ ਤੈ ਸੁਖ ਹੋਆ ਤਤ ਕਰ ਅਨਹਦ ਵਾਜ आनंद सुनो वडपा गहो सगल मनोरथ पूर पार भ्रम तमाया उतरे सगल विसूड दुख रोग संताप उतरे सुनी सच्ची बात संत साजन पए सर से ओरे कुर्ते ਤੇ ਪੁਨਿਤ ਕਹਤੇ ਪਵਿਤ ਸਤ ਗੁਰ ਰਹਿਆ ਸਰਪੂਰ ਬਨਮント ਨਾਨਕ ਗੁਰ ਚਰਨ ਲਾਗੇ ਬਾਜੀ ਅਨਹਦ ਤੂਰੀ ਮੰਦਾ ਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਦਾ ਪਈਓ ਜਿਸ ਕਾ ਸਭਸ ਅਧਾਰ جے کو کھا وے جے کو پنچت اس کا ہوئے ادھار اے ہے وست ت جی نہ جائی نت نت رکھ پر دھار کم संसार چرن لگ تریے سب نانک بھم پساو سلوک محلا پنجواں تیرا کیتا جاتا نہیں میں نو जोग کیتو ਮੈਂ ਨਿਰਗੁਣਿਆਰੇ ਕੋ ਗੁਣ ਨਹੀਂ ਆਪੇ ਤਰਸ ਪਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀ ਬੇਹਰਿਆ ਕੋ ਥਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀਂ ਉਥੈ ਤੇਰੀ ਰਾਖ ਅਗਨੀ ਉਦਰ ਮਾਹੇ ਸੁਣ ਕੇ ਜਮਕੇ ਦੂਤ ਨਾਏ ਤੇਰੇ ਛੱਡ ਜਾਹੀ ਪੌਜਲ ਵਿਖਮਸਗਾਹ ਗੁਰ ਸਬਦੀ ਪਾਰ ਪਾਏ ਜਿੰਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮਹਿ ਇਹੋ ਪੰ ਗਣ ਗੋਵਿੰਦ ਸਭ ਸੇ ਨੁ ਕਿਰਪਾ ਸਮਾਲੀ ਸਾਹ ਸਾਹੀ ਦਿਲ 타 ਕੋਏ ਨ ਜਾਏ ਜੇ ਆਵੇ ਤੋ ਦਿਆ ਸਲੋਕ ਮਹੱਲਾ ਪੰਜਮਾ ਅੰਤਰ ਗੁਰਿਆ ਰਾਖਣਾ ਜੇ ਵਜਪ ਗੁਰਨਾ ਨੇਤਰੀ ਸਤਗੁਰ ਦੇਖਣਾ ਸ਼੍ਰਵਣੀ ਸੁਣਨਾ ਗੁਰਨਾ ਸਤ ਗੁਰ ਸੇ ਤੀਰਤੇ ਆਂ ਦਰਗਹ ਪਾਈਏ ਥਾਂ ਕਹੋ ਨਾਨਕ ਕਿਰਪਾ ਕਰੀ ਜਿਸ ਨੂੰ ਇਹ ਵਕ ਦੇ ਜਗ ਮੈਂ ਉਤਮ ਕਾੜੀਏ ਵਿਰਲੇ ਕੇ ਮਹਲਾ ਪੰਜਵਾ ਰੱਖੇ ਰਖਣ ਹਾਰ ਆਪੋ ਬਾਰਿਆਂ ਕੀ ਪੈਰੀ ਪਾਇਏ ਕਾਜ ਸਵਾਰੇਂ ਪੁਆ ਆਪ ਦਿਆਨ ਮਨਹੁ ਨਾ ਵਿਸਾਰੇਂ ਸਾਜਨਾ ਕੈ ਸੰਗ ਸਭ ਜਲਤਾਰੇਂ ਸਾਕਤ ਨਿੰਦਕ ਦੁਸ਼ਟ ਕਿਨ ਮਾਹੇ ਬਿਦਾਰੇਂ ਤੇ ਸਾਹਿਬ ਕੀ ਤੇ ਨਾਮ ਮਨੇ ਮਾਹੀ ਜਿਸਮਤ ਸੁਖ ਹੋਈ ਸਗਲੇ ਦੁਖ ਜਾਹੀ ਤੇ ਸਾਹਿਬ ਕੀ ਤੇ ਨਾਮਕ ਮਨੇ ਮਾਹੀ ਜਿਸਮਤ ਸੁਖ ਹੋਈ ਸਗਲੇ ਦੁਖ ਜਾਹੀ